ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਬੜਾ ਸ਼ਾਨਾ ਮਤਾ ਇਤਿਹਾਸ ਹੈ, ਜੋ ਖੂਨ ਦੇ ਨਾਲ ਲਿਖਿਆ ਗਿਆ ਹੈ। ਸਿੱਖ ਗੁਰੂ ਸਾਹਿਬਾਨ ਨੇ ਜੋ ਵੀ ਸਿਧਾਂਤ ਸਮਝਾਏ, ਸਤਿਗੁਰਾਂ ਨੇ ਆਪ ਲੀਹਾਂ ਕਾਇਮ ਕਰਕੇ ਉਹਨਾਂ 'ਤੇ ਪਹਿਰਾ ਦਿੱਤਾ ਅਤੇ ਫਿਰ ਸਿੱਖਾਂ ਨੂੰ ਇਹਨਾਂ ਲੀਹਾਂ 'ਤੇ ਚੱਲਣ ਦਾ ਉਪਦੇਸ਼ ਦਿੱਤਾ। ਸਤਿਗੁਰੂ ਜੀ ਨੇ ਬਾਣੀ ਦੇ ਰਾਹੀਂ ਸਮਝਾਉਣਾ ਕੀਤਾ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਤਿਗੁਰੂ ਜੀ ਨੇ ਦ੍ਰਿੜ ਕਰਵਾਇਆ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਤੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ। ਗੁਰੂ ਅਰਜਨ ਦੇਵ ਜੀ ਨੇ ਖੌਫਨਾਕ ਤਸੀਹੇ ਝੱਲ ਕੇ ਸ਼ਹਾਦਤ ਦਿੱਤੀ ਅਤੇ ਅਸੂਲਾਂ ਦੇ ਨਾਲ ਸਮਝੌਤਾ ਨਹੀਂ ਕੀਤਾ। ਗੁਰੂ ਤੇਗ ਬਹਾਦਰ ਜੀ ਨੇ ਦੂਸਰਿਆਂ ਦੇ ਧਰਮ ਨੂੰ ਬਚਾਉਣ ਦੀ ਖਾਤਰ ਸ਼ਹਾਦਤ ਦੇ ਕੇ ਪੂਰਨੇ ਪਾਏ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਹੀ ਸਰਬੰਸ ਕੁਰਬਾਨ ਕਰ ਦਿੱਤਾ। ਚਾਰ ਸਾਹਿਬਜ਼ਾਦੇ ਸ਼ਹੀਦ ਕਰਵਾ ਕੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਦੇ ਉੱਤੇ ਮਾਣ ਕੀਤਾ ਅਤੇ ਸਿੱਖਾਂ ਨੂੰ ਆਪਣੇ ਪੁੱਤਰ ਹੋਣ ਦਾ ਮਾਣ ਬਖਸ਼ਿਸ਼ ਕੀਤਾ ਅਤੇ ਬਚਨ ਕਹੇ, ਇਨ ਪੁੱਤਰਨ ਕੇ ਸੀਸ ਪਏ ਵਾਰ ਦੀਏ ਸੁਤ ਚਾਰ, ਚਾਰ ਮੁਆ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸਤਿਗੁਰੂ ਜੀ ਨੇ ਸਿੱਖਾਂ ਨੂੰ ਆਪਣੇ ਪੁੱਤਰ ਬਣਾਇਆ ਅਤੇ ਆਪਣੇ ਬਿੰਦੀ ਪੁੱਤਰ ਇਹਨਾਂ ਸਿੱਖਾਂ ਤੋਂ ਕੁਰਬਾਨ ਕਰ ਦਿੱਤੇ। ਫਿਰ ਸਿੱਖਾਂ ਨੇ ਵੀ ਆਪਣਾ ਫਰਜ਼ ਜਿਹੜਾ ਸੀ ਉਹ ਬਾਖੂਬੀ ਦੇ ਨਾਲ ਨਿਭਾਇਆ ਅਤੇ ਸਤਿਗੁਰੂ ਜੀ ਸਿੱਖੀ ਤੋਂ ਆਪਣਾ ਸਭ ਕੁਝ ਕੁਰਬਾਨ ਕਰਕੇ ਦੱਸਿਆ। ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦੇ 4 ਸਾਲ ਦੇ ਪੁੱਤਰ ਅਜੈ ਸਿੰਘ ਦਾ ਕਲੇਜਾ ਕੱਢ ਕੇ ਉਹਨਾਂ ਦੇ ਮੂੰਹ ਵਿੱਚ ਤੁੰਨਿਆ ਗਿਆ, ਪਰ ਫਿਰ ਵੀ ਉਹ ਡੋਲੇ ਨਹੀਂ ਅਤੇ ਸਿੱਖੀ ਨੂੰ ਉਹਨਾਂ ਨੇ ਕੇਸਾਂ ਸੁਆਸਾਂ ਦੇ ਨਾਲ ਨਿਭਾਇਆ। ਇਸੇ ਹੀ ਤਰ੍ਹਾਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਿੱਖ ਬੀਬੀਆਂ, ਜਿਨ੍ਹਾਂ ਦੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਹਾਰ ਪਰੋ ਕੇ ਉਹਨਾਂ ਦੇ ਗਲਾਂ ਵਿੱਚ ਪਾਏ ਗਏ, ਪਰ ਉਹਨਾਂ ਨੇ ਸਿੱਖੀ ਸਿਦਕ ਨਹੀਂ ਹਾਰਿਆ। ਇਹਨਾਂ ਹੀ ਮਹਾਨ ਸ਼ਹੀਦਾਂ ਨੂੰ ਅਸੀਂ ਹਰ ਰੋਜ਼ ਅਰਦਾਸ ਦੇ ਵਿੱਚ ਯਾਦ ਕਰਦੇ ਹਾਂ ਅਤੇ ਉਹਨਾਂ ਵਿੱਚੋਂ ਇੱਕ ਸ਼ਹੀਦੀ ਦਾਸਤਾਨ ਅੱਜ ਅਸੀਂ ਵਿਚਾਰਨੀ ਹੈ, ਉਹ ਹੈ ਭਾਈ ਸੁਬੇਗ ਸਿੰਘ ਜੀ ਅਤੇ ਭਾਈ ਸ਼ਾਹਬਾਜ਼ ਸਿੰਘ ਜੀ। ਦੋਵਾਂ ਦਾ ਰਿਸ਼ਤਾ ਪਿਓ ਪੁੱਤਰ ਦਾ ਹੈ। ਭਾਈ ਸੁਬੇਗ ਸਿੰਘ ਜੀ ਲਾਹੌਰ ਦੇ ਨੇੜੇ ਨੇੜੇ ਪਿੰਡ ਜੰਬਰ ਦੇ ਰਹਿਣ ਵਾਲੇ ਹਨ, ਜੋ ਇੱਕ ਗੁਰਸਿੱਖ ਹਨ, ਪੜ੍ਹੇ ਲਿਖੇ ਫਾਰਸੀ ਦੇ ਵਿਦਵਾਨ ਹਨ ਅਤੇ ਉਸ ਸਮੇਂ ਦੇ ਉਹ ਠੇਕੇਦਾਰ ਜਾਂ ਵਕਾਲਤ ਕਰਦੇ ਸਨ।
ਗੁਰੂ ਦੀ ਸਿੱਖੀ ਨੂੰ ਪਿਆਰ ਕਰਦੇ ਸਨ। ਭਾਈ ਸੁਬੇਗ ਸਿੰਘ ਜੀ ਨੇ ਆਪਣੇ ਸੁਪੁੱਤਰ ਸ਼ਾਹਬਾਜ਼ ਸਿੰਘ ਨੂੰ ਫਾਰਸੀ ਦੀ ਤਾਲੀਮ ਹਾਸਲ ਕਰਨ ਵਾਸਤੇ ਇੱਕ ਮਦਰਸੇ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਭੇਜਿਆ। ਭਾਈ ਸ਼ਾਹਬਾਜ਼ ਸਿੰਘ ਬਹੁਤ ਸੁੰਦਰ, ਸੋਹਣਾ ਜਵਾਨ ਸੀ ਔਰ ਘਰ ਤੋਂ ਹੀ ਗੁਰਮਤਿ ਦੀ ਗੁੜ੍ਹਤੀ ਮਿਲੀ ਹੋਈ ਸੀ ਔਰ ਗੁਰਮਤਿ ਦਾ ਗਿਆਨ ਸੀ। ਮਦਰਸੇ ਦਾ ਕਾਜੀ ਭਾਈ ਸੁਬੇਗ ਸਿੰਘ ਜੀ ਦੀ ਲਿਆਕਤ ਨੂੰ ਦੇਖਦਿਆਂ ਹੋਇਆਂ ਚਾਹੁੰਦਾ ਸੀ ਕਿ ਇਸ ਦੇ ਨਾਲ ਮੈਂ ਆਪਣੀ ਲੜਕੀ ਦਾ ਨਿਕਾਹ ਕਰਨਾ ਹੈ, ਪਰ ਕਰਨਾ ਹੈ ਇਸ ਨੂੰ ਮੁਸਲਮਾਨ ਬਣਾ ਕੇ। ਕਾਜੀ ਨੇ ਜਦੋਂ ਵੀ ਭਾਈ ਸ਼ਾਹਬਾਜ਼ ਸਿੰਘ ਨੇ ਪੜ੍ਹਨ ਵਾਸਤੇ ਜਾਣਾ ਤੇ ਕਾਜੀ ਨੇ ਇਸਲਾਮ ਦੀਆਂ ਗੱਲਾਂ ਸ਼ੋਅ ਦੇਣੀਆਂ ਤੇ ਇਸਲਾਮ ਦੀਆਂ ਖੂਬੀਆਂ ਦੱਸਣੀਆਂ ਸ਼ੁਰੂ ਕਰ ਦੇਣੀਆਂ। ਭਾਈ ਸ਼ਾਹਬਾਜ਼ ਸਿੰਘ ਨੇ ਕਾਜੀ ਦੇ ਨਾਲੋਂ ਕਿਤੇ ਵੱਧ ਕੇ ਸਿੱਖ ਧਰਮ ਦੀਆਂ ਖੂਬੀਆਂ ਦੱਸ ਦੇਣੀਆਂ। ਅਖੀਰ ਕਾਜੀ ਨੇ ਦੇਖਿਆ ਕਿ ਇਹ ਤਾਂ ਗੁਰਮਤਿ ਦੇ ਵਿੱਚ ਬਹੁਤ ਦ੍ਰਿੜ ਤੇ ਪਰਪੱਕ ਹੈ ਤੇ ਕਾਜੀ ਹੋਸ਼ੇ ਹਥਿਆਰਾਂ ਤੇ ਆ ਗਿਆ ਤੇ ਉਸਨੇ ਆਪਣੇ ਦਿਲ ਦੀ ਗੱਲ ਜਿਹੜੀ ਸੀ ਭਾਈ ਸ਼ਾਹਬਾਜ਼ ਸਿੰਘ ਨੂੰ ਕਹਿ ਦਿੱਤੀ ਕਿ ਮੈਂ ਆਪਣੀ ਲੜਕੀ ਦਾ ਨਿਕਾਹ ਤੇਰੇ ਨਾਲ ਕਰਨਾ ਹੈ ਤੇ ਇਸ ਕਰਕੇ ਤੂੰ ਮੁਸਲਮਾਨ ਬਣ ਜਾ। ਭਾਈ ਸ਼ਾਹਬਾਜ਼ ਸਿੰਘ ਜੀ ਕਹਿਣ ਲੱਗੇ ਕਿ ਸਿੱਖੀ ਮੈਨੂੰ ਜਾਨ ਤੋਂ ਵੱਧ ਕੇ ਪਿਆਰੀ ਹੈ, ਇਸ ਕਰਕੇ ਮੈਂ ਸਿੱਖੀ ਕਦੇ ਨਹੀਂ ਛੱਡ ਸਕਦਾ। ਸੋ ਕਾਜੀ ਨੇ ਭਾਈ ਸ਼ਾਹਬਾਜ਼ ਸਿੰਘ ਨੂੰ ਡਰਾਵਾ ਦਿੱਤਾ ਕਿ ਮੈਂ ਤੇਰੀ ਸ਼ਿਕਾਇਤ ਕਰਕੇ ਤੈਨੂੰ ਮਰਵਾ ਦੇਵਾਂਗਾ। ਭਾਈ ਸ਼ਾਹਬਾਜ਼ ਸਿੰਘ ਨੇ ਆਪਣੇ ਪਿਤਾ ਦੇ ਨਾਲ ਆ ਕੇ ਗੱਲ ਕੀਤੀ ਤੇ ਪਿਤਾ ਗੁਰਸਿੱਖੀ ਦੇ ਵਿੱਚ ਪਹਿਲਾਂ ਹੀ ਪਰਪੱਕ ਸਨ ਔਰ ਉਹਨਾਂ ਨੇ ਆਪਣੇ ਬੱਚੇ ਦੀਆਂ ਵੀ ਰਗ ਰਗ ਦੇ ਵਿੱਚ ਗੁਰਮਤਿ ਦੀ ਰੋਸ਼ਨੀ, ਗੁਰਮਤਿ ਦਾ ਗਿਆਨ ਭਰਿਆ ਹੋਇਆ ਸੀ। ਇਸ ਕਰਕੇ ਸੋ ਦੋਵੇਂ ਪਿਓ ਪੁੱਤਰ ਸਿੱਖੀ ਦੇ ਉੱਤੇ ਅਡੋਲ ਤੇ ਦ੍ਰਿੜ ਰਹੇ। ਕਾਜੀ ਨੇ ਜ਼ਕਰੀਆ ਖਾਨ ਦੇ ਪਾਸ ਸ਼ਿਕਾਇਤ ਕੀਤੀ ਕਿ ਸ਼ਾਹਬਾਜ਼ ਸਿੰਘ ਨੇ ਮੁਹੰਮਦ ਸਾਹਿਬ ਦੇ ਖਿਲਾਫ ਕਈ ਤਰ੍ਹਾਂ ਦੀਆਂ ਗਲਤ ਗੱਲਾਂ ਕੀਤੀਆਂ ਹਨ, ਇਸ ਕਰਕੇ ਇਸ ਨੂੰ ਸਜ਼ਾ ਦਿੱਤੀ ਜਾਵੇ। ਸੋ ਇਹ ਇਸਲਾਮ ਦੇ ਵਿੱਚ ਕਈ ਊਣਤਾਈਆਂ ਦੱਸਦਾ ਹੈ, ਇਸਲਾਮ ਦੇ ਵਿੱਚ ਕਈ ਕਮੀਆਂ ਦੱਸਦਾ ਹੈ, ਇੱਥੋਂ ਤੱਕ ਕਿ ਇਸ ਨੇ ਮੁਹੰਮਦ ਸਾਹਿਬ ਦੀ ਤੌਹੀਨ ਕੀਤੀ ਹੈ। ਜ਼ਕਰੀਆ ਖਾਂ ਪਹਿਲਾਂ ਹੀ ਸਿੱਖਾਂ ਦੇ ਖੂਨ ਦਾ ਪਿਆਸਾ ਸੀ। ਉਹ ਸਿੱਖਾਂ ਦਾ ਸ਼ਿਕਾਰ ਕਰ ਰਿਹਾ ਸੀ। ਸਿੱਖਾਂ ਦੇ ਸਿਰਾਂ ਦੇ ਉਸਨੇ ਮੁੱਲ ਰੱਖੇ ਹੋਏ ਸਨ। ਭਾਈ ਸੁਬੇਗ ਸਿੰਘ ਜੀ ਜੋ ਕਿ ਇੱਕ ਮਿਲਵਰਤਨੀਆ ਸਿੰਘ ਸੀ ਤੇ ਇਸ ਦੇ ਰਾਹੀਂ ਹੀ ਸਿੱਖਾਂ ਦੇ ਕੋਲ ਨਵਾਬੀ ਦੀ ਖਿਲਤ ਜ਼ਕਰੀਆ ਖਾਂ ਨੇ ਭੇਜੀ ਸੀ। ਭਾਈ ਸੁਬੇਗ ਸਿੰਘ ਜੀ ਅਸਰ ਰਸੂਖ ਵਾਲੇ ਗੁਰਸਿੱਖ ਸਨ, ਪਰ ਫਿਰ ਵੀ ਜ਼ਕਰੀਆ ਖਾਂ ਨੇ ਦੋਹਾਂ ਨੂੰ ਗ੍ਰਿਫਤਾਰੀ ਦਾ ਹੁਕਮ ਦੇ ਦਿੱਤਾ ਤੇ ਦੋਹਾਂ ਨੂੰ ਗ੍ਰਿਫਤਾਰ ਕਰਕੇ ਬੰਦੀਖਾਨੇ ਵਿੱਚ ਪਾ ਦਿੱਤਾ।
ਇਹਨਾਂ ਹੀ ਸਮਿਆਂ ਦੇ ਵਿੱਚ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਹੁੰਦੀ ਹੈ 1745 ਦੇ ਵਿੱਚ, ਤੇ ਭਾਈ ਤਾਰੂ ਸਿੰਘ ਜੀ ਦੀਆਂ ਜੁੱਤੀਆਂ ਖਾ ਖਾ ਕੇ ਜ਼ਕਰੀਆ ਖਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਸ ਦਾ ਪੁੱਤਰ ਯਹੀਆ ਖਾਂ ਜੋ ਪੰਜਾਬ ਦਾ ਗਵਰਨਰ ਬਣਦਾ ਹੈ, ਤੇ ਉਸ ਨੇ ਭਾਈ ਸੁਬੇਗ ਸਿੰਘ ਜੀ ਅਤੇ ਸ਼ਾਹਬਾਜ਼ ਸਿੰਘ ਦੇ ਕੇਸ ਨੂੰ ਹੱਥ ਵਿੱਚ ਲਿਆ। ਉਸ ਨੇ ਸ਼ਰਤ ਰੱਖੀ ਕਿ ਤੁਸੀਂ ਮੁਸਲਮਾਨ ਬਣ ਜਾਵੋ ਤੇ ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ। ਪਰ ਦੋਹਾਂ ਹੀ ਪਿਓ ਪੁੱਤਰਾਂ ਨੇ ਗੁਰਸਿੱਖੀ ਦੇ ਵਿੱਚ ਦ੍ਰਿੜਤਾ ਵਿਖਾਈ ਤੇ ਸ਼ਹੀਦ ਹੋਣਾ ਉਹਨਾਂ ਨੇ ਪ੍ਰਵਾਨ ਕੀਤਾ। ਦੋਹਾਂ ਨੂੰ ਕਈ ਤਰ੍ਹਾਂ ਦੇ ਖੌਫਨਾਕ ਤਸੀਹੇ ਦਿੱਤੇ ਗਏ, ਪਰ ਦੋਵੇਂ ਪਿਓ ਪੁੱਤ ਸਿੱਖੀ ਦੇ ਵਿੱਚ ਦ੍ਰਿੜ ਵਿਸ਼ਵਾਸ ਦੇ ਨਾਲ ਜੁੜੇ ਰਹੇ। ਫਿਰ ਕੀ ਹੋਇਆ ਕਿ ਦੋਹਾਂ ਨੂੰ ਵੱਖੋ ਵੱਖ ਕਰਕੇ ਤੇ ਕਿਹਾ ਗਿਆ ਕਿ ਸ਼ਾਹਬਾਜ਼ ਸਿੰਘ ਨੇ ਮੁਸਲਮਾਨ ਬਣਨਾ ਪ੍ਰਵਾਨ ਕਰ ਲਿਆ। ਸੁਬੇਗ ਸਿੰਘ ਜੀ ਨੂੰ ਵੱਖਰੇ ਕਰਕੇ ਇਹ ਗੱਲ ਕਹੀ ਗਈ ਤੇ ਉਧਰ ਸ਼ਾਹਬਾਜ਼ ਸਿੰਘ ਨੂੰ ਵੱਖਰੇ ਕਰਕੇ ਇਹ ਗੱਲ ਕਹੀ ਗਈ ਕਿ ਤੇਰਾ ਪਿਤਾ ਮੁਸਲਮਾਨ ਬਣਨਾ ਮੰਨ ਗਿਆ ਹੈ। ਪਰ ਦੋਨਾਂ ਦਾ ਆਪਸ ਦੇ ਵਿੱਚ ਦੀ ਵਿਸ਼ਵਾਸ ਸੀ, ਯਕੀਨ ਸੀ ਕਿ ਮੇਰਾ ਪਿਤਾ ਕਦੇ ਵੀ ਸਿੱਖੀ ਨੂੰ ਛੱਡ ਕੇ ਮੁਸਲਮਾਨ ਨਹੀਂ ਬਣ ਸਕਦਾ। ਪਿਤਾ ਨੂੰ ਪੁੱਤਰ ਦੇ ਉੱਤੇ ਯਕੀਨ ਸੀ ਕਿ ਮੇਰਾ ਪੁੱਤਰ ਕਦੇ ਵੀ ਡੋਲ ਨਹੀਂ ਸਕਦਾ, ਸਿੱਖੀ ਦੇ ਵਿੱਚ ਪਰਪੱਕ ਰਹੇਗਾ। ਅਖੀਰ ਹੁਕਮ ਸੁਣਾਇਆ ਗਿਆ ਕਿ ਇਹਨਾਂ ਨੂੰ ਚਰਖੜੀ ਦੇ ਉੱਤੇ ਚਾੜ੍ਹ ਕੇ ਤੂੰਬਾ ਤੂੰਬਾ ਕਰਕੇ ਉਡਾ ਦਿੱਤਾ ਜਾਵੇ। ਦੋ ਚਰਖੜੀਆਂ ਮੰਗਵਾਈਆਂ ਗਈਆਂ ਔਰ ਦੋਹਾਂ ਨੂੰ ਉਹਨਾਂ ਚਰਖੜੀਆਂ ਦੇ ਉੱਤੇ ਬੰਨ੍ਹ ਦਿੱਤਾ ਗਿਆ ਤੇ ਫਿਰ ਪੁੱਛਿਆ ਗਿਆ ਕਿ ਅਜੇ ਵੀ ਮੌਕਾ ਹੈ, ਮੁਸਲਮਾਨ ਬਣ ਜਾਵੋ, ਜਾਨ ਬਖਸ਼ ਦਿੱਤੀ ਜਾਵੇਗੀ। ਪਰ ਦੋਹਾਂ ਨੇ ਕਿਹਾ ਕਿ ਨਹੀਂ, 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 ਸਿੱਖੀ ਸਾਨੂੰ ਜਾਨ ਤੋਂ ਵੱਧ ਕੇ ਪਿਆਰੀ ਹੈ। ਚਰਖੜੀਆਂ ਨੂੰ ਗੇੜਾ ਦਿੱਤਾ ਗਿਆ। ਚਰਖੜੀਆਂ ਦੀਆਂ ਤਿੱਖੀਆਂ ਛੁਰੀਆਂ ਨੇ ਸਰੀਰਾਂ ਦੇ ਮਾਸਾਂ ਨੂੰ ਨੋਚਣਾ ਸ਼ੁਰੂ ਕੀਤਾ, ਤੂੰਬਾ ਤੂੰਬਾ ਕਰਕੇ ਉਡਾਉਣਾ ਸ਼ੁਰੂ ਕੀਤਾ, ਖੂਨ ਦੀਆਂ ਧਾਰਾਂ ਵਹਿਣ ਲੱਗੀਆਂ। ਫਿਰ ਚਰਖੜੀਆਂ ਨੂੰ ਰੋਕ ਦਿੱਤਾ ਜਾਂਦਾ, ਪੁੱਛਿਆ ਜਾਂਦਾ ਕਿ ਅਜੇ ਵੀ ਮੁਸਲਮਾਨ ਬਣ ਜਾਵੋ। ਪਰ ਦੋਹਾਂ ਦੀ ਇੱਕੋ ਹੀ ਆਵਾਜ਼ ਸੀ, ਸਿੱਖੀ ਸਾਨੂੰ ਜਾਨ ਦੇ ਨਾਲੋਂ ਵੱਧ ਕੇ ਕਿਤੇ ਪਿਆਰੀ ਹੈ। ਫਿਰ ਚਰਖੜੀਆਂ ਨੂੰ ਰੋਕ ਕੇ ਪੁੱਛਿਆ ਗਿਆ ਭਾਈ ਸੁਬੇਗ ਸਿੰਘ ਜੀ ਨੂੰ, ਤੁਸੀਂ ਆਪ ਤਾਂ ਸ਼ਹੀਦ ਹੋਣਾ ਹੈ, ਪਰ ਆਪਣੀ ਕੁੱਲ ਨੂੰ ਹੀ ਬਚਾ ਲਵੋ। ਤੇ ਭਾਈ ਸੁਬੇਗ ਸਿੰਘ ਜੀ ਦਾ ਜਵਾਬ ਸੀ ਕਿ ਸਾਡੇ ਗੁਰੂ ਨੇ ਸਾਡੀ ਖਾਤਰ ਆਪਣੀ ਕੁੱਲ ਕੁਰਬਾਨ ਕਰ ਦਿੱਤੀ ਤੇ ਅਸੀਂ ਆਪਣੀ ਕੁੱਲ ਨੂੰ ਕਿਵੇਂ ਬਚਾ ਲਈਏ? ਇਸ ਕਰਕੇ ਜੇ ਗੁਰੂ ਨੇ ਸਿੱਖਾਂ ਤੋਂ ਆਪਣੇ ਪੁੱਤਰ ਕੁਰਬਾਨ ਕੀਤੇ ਤੇ ਸਿੱਖਾਂ ਨੇ ਗੁਰੂ ਦੀ ਸਿੱਖੀ ਤੋਂ ਆਪਣੇ ਪੁੱਤਰ ਕੁਰਬਾਨ ਕੀਤੇ। ਤੇ ਇਸ ਤਰ੍ਹਾਂ ਭਾਈ ਸੁਬੇਗ ਸਿੰਘ ਜੀ ਤੇ ਸ਼ਾਹਬਾਜ਼ ਸਿੰਘ ਜੀ ਚਰਖੜੀਆਂ ਦੇ ਉੱਤੇ ਤੂੰਬਾ ਤੂੰਬਾ ਕਰਕੇ ਉਡਾ ਕੇ ਸ਼ਹੀਦ ਕਰ ਦਿੱਤੇ।